ਨਸ਼ਾ ਬਲੇ ਇਹ ਨੁਮਨੇ ਭਰਾ ਦੇ ਕਰੋ ਉਹਨੇ ਕੱਲ ਫਰੀਦਕੋਟ ਦੇ ਐਮ ਐਲ اے ਉਹ ਦੇਤੀਏ ਤੋਂ ਉਹਦੀ ਗੱਡੀ ਤੋਂ 350 ਗ੍ਰਾਮ ਹੈਰੋਇਨ ਫੜਿਆ ਗਿਆ ਰੰਗੇ ਹਾਥੀ ਤੇ ਪੁਲਿਸ ਨੇ ਉਹਨੂੰ ਕਲੀਨ ਚੈੱਕ ਦਿੱਤੀ ਪਰ ਉਹ ਪਤਾ ਹੀ ਨਹੀਂ ਸੀ ਕੋਟਲ ਵਾਲਾ ਕੰਡਾ ਉਹਦੇ ਨਾਲ ਪਿਆ ਤੇ ਜਿਹੜੇ ਵੇਚ ਰਹੇ ਨੇ ਆਪ ਉਹਨਾਂ ਨੂੰ ਤੇ ਇਹ ਕਲੀਨ ਚੈੱਕ ਨਹੀਂ ਤੇ ਜਿਹਦੇ ਕੋਲ ਕਤ ਨਹੀਂ ਫੜਿਆ ਗਿਆ ਉਹ ਮਿਲ ਲਾ ਠੀਕ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਰਖੜੀ ਦੇ ਤਿਉਹਾਰ ਵਾਸਤੇ ਮੈਂ ਆਪਦੇ ਭਰਾ ਦੇ ਘਲਾਹੀ ਚ ਮੈਂ ਵੀ ਇੱਕ ਭੈਣ ਹੋਣ ਦੇ ਨਾਤੇ ਮੈਂ ਵੀ ਰਖੜੀ ਬੰਨਣਾ ਚਾਹੁੰਦੀ ਮੈਨੂੰ ਕੋਮਿਸ਼ਨ ਦਿੱਤੀ ਜਾਏ ਤੇ ਇਸ ਨਸ਼ੇ ਦੇ ਫੱਟੇ ਦੇ ਨਸ਼ੇ ਤੇ ਧੋਤ ਮੁੱਖ ਮੰਤਰੀ ਨੇ ਰੋਕ ਕੇ ਰੱਖਿਆ ਹੈ ਤਾਂ ਅੱਜ ਮੇਰੀ ਗੱਡੀਆਂ ਨੂੰ ਜਦ ਅੰਦਰ ਨਹੀਂ ਆਉਂਦਾ ਮੈਂ ਤੁਰ ਕੇ ਫਾਡੇ ਸਾਹਮਣੇ ਮੈਂ ਅੰਦਰ ਆ ਗਈ ਆ ਕਿ ਮੈਂ ਅੱਜ ਇੱਥੇ ਆਈ ਆ ਮੇਰਾ ਹੱਕ ਬੰਦਾ ਹੈ ਕਿਸ ਕਾਨੂੰਨ ਦੇ ਥੱਲੇ ਕਿਸ ਮੈਨੂਅਲ ਥੱਲੇ ਇਹ ਨਹੀਂ ਕਿ ਤੁਸੀਂ ਰਖੜੀ ਨਹੀਂ ਬਨ ਸਕਦੇ ਆਪਦੇ ਭਰਾ ਨੂੰ ਕਿ ਜਿੱਥੇ ਬਾਕੀ ਭੈਣਾਂ ਆਪ ਬੰਦਿਆਂ ਨੇ ਮੇਰਾ ਵੀ ਹੱਕ ਮੰਗਦਾ ਮੈਂ ਆ ਦਿੱਲੀੋਂ ਇਸ ਮੌਸਮ ਦੇ ਬਾਵਜੂਦ ਮੈਂ ਇੱਥੇ ਆਈ ਕਿਉਂਕਿ ਸਰਕਾਰ ਨੇ ਮੈਨੂੰ ਪਰਮਿਸ਼ਨ ਦੇ ਤੋ ਇਨਕਾਰ ਕੀਤਾ ਹੈਗਾ ਲਗਾਤਾਰ 4 ਦਿਨਾਂ ਦਾ ਮੈਂ ਮੰਗ ਰਹੀਆਂ ਰਖੜੀ ਵਾਸਤੇ ਤੇ 1.5 ਮਹੀਨੇ ਦਾ ਸੀ ਮੰਗ ਰਿਆਂ ਮਿਲਣ ਵਾਸਤੇ ਤੇ ਅੱਜ ਮੈਂ ਇੱਥੇ ਖੜੀ ਆ ਜਦੋਂ ਤੱਕ ਮੈਨੂੰ ਇਹ ਮੌਕਾ ਇਹ ਮੈਨੂੰ ਰਖੜੀ ਨਹੀਂ ਬੰਨਣ ਦਿੱਤੇ ਪਤਾ ਨਹੀਂ ਕਿਉਂ ਇੰਨੀ ਘਬਰਾਹਟ ਹੈਗੀ ਕਿ ਇੱਕ ਭੈਣ ਦੇ ਭਰਾ ਦੇ ਕਲਾਈ 'ਚ ਧਾਗਾ ਬੰਨਣ ਤੋਂ ਵੀ ਇਸ ਭਗਵੰਤਮਾਨ ਨੂੰ ਇੰਨੀ ਹੜਬੜਾਹਟ ਹੋਈ ਹੋਈ ਹੈ ਤਾਂ ਮੈਂ ਬੇਨਤੀ ਕਰਦੀ ਆ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ 'ਚ ਨਾ ਟੰਗ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ ਲੇਕਿਨ ਇੱਕ ਰਿਸ਼ਤੇ ਦੀ ਕਦਰ ਕੀਮਤਾਂ ਨੂੰ ਇਸ ਪਾਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਤਹਲਾਈ 'ਚ ਰਕੜੀ ਬੰਨਣ ਵਾਸਤੇ ਦਿੱਲੀੋਂ ਮੈਂ ਤੁਰ ਕੇ ਆਈ ਆ ਤੇ ਮੈਨੂੰ ਇਹ ਜਿਹੜਾ ਮੇਰਾ ਹੱਕ ਬੰਦਾ ਹੈ ਮੇਰਾ ਰਾਈਟ ਬੰਦਾ ਹੈ ਸਾਰੇ ਕੇਸ ਨੂੰ ਇਸ ਤਰ੍ਹਾਂ ਦੇਖਦੇ ਹਾਂ ਜਿਹੜਾ ਕੇਸ ਹੈ ਗਾ ਨਸ਼ੇ ਦਾ ਕੇਸ ਹੈਗਾ ਨਸ਼ਾ ਦੀ ਗੱਲ ਕਰ ਰਹੇ ਹਾਂ ਕੁਝ ਕਰਿਓ ਥੋੜਾ ਇਧਰ ਨੂੰ ਕਰਿਓ ਜਿਹੜਾ ਨਸ਼ਾ ਬਿਲਿਆ ਇਹਨੂੰ ਮੇਰੇ ਭਰਾ ਦੇ ਕਰੋ ਹੁਣੇ ਇੱਕ ਗੱਲ ਫਰੀਦਕੋਟ ਤੇ ਐਮਐਲਏ ਉਹ ਦੇ ਪੀਏ ਤੋਂ ਉਹਦੀ ਗੱਡੀ ਤੋਂ 350 ਗ੍ਰਾਮ ਹੈਰੋਇਨ ਫੜਿਆ ਗਿਆ ਰੰਗੇ ਹਾਥੀ ਤੇ ਪੁਲਿਸ ਨੇ ਉਹਨੂੰ ਕਲੀਨ ਚੈੱਕ ਦਿੱਤੀ ਪਰ ਉਹ ਪਤਾ ਹੀ ਨਹੀਂ ਸੀ ਪੋਰਟਲ ਵਾਲਾ ਕੰਡਾ ਉਹਦੇ ਨਾਲ ਪਿਆ ਤੇ ਜਿਹੜੇ ਵੇਚ ਰਹੇ ਨੇ ਆਪ ਪੂਰਾ ਮੁਫਤ ਹੈ ਨਿੰਚਣ ਦਿੰਦੇ ਨੇ ਤੇ ਜਿਹਦੇ ਕੋਲ ਕੰਤ ਨਹੀਂ ਫੜਿਆ ਗਿਆ ਉਹ ਮਿਲਣ ਦੇ ਠੀਕ ਹੈ ਜੀ ਦੇਖੋ ਜੀ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਨੂੰ ਰਖੜ ਪੁਨੀਆ ਦੀ ਵਧਾਈ ਦੇਣੀ ਆ ਤੇ ਅਜੇ ਇਸ ਪਵਨ ਪਵਿੱਤਰ ਰੱਖੜੀ ਦੇ ਦਿਹਾੜੇ ਦਾ ਵੀ ਸਾਰੀ ਭੈਣਾਂ ਤੇ ਵੀਰਾਂ ਨੂੰ ਵੀ ਵਧਾਈ ਦੇਣੀ ਆ ਕਿ ਇਹੋ ਜਿਹਾ ਤਿਹਾਰ ਹੁੰਦਾ ਜਿੱਥੇ ਹਰ ਭੈਣ ਭਰਾ ਇੱਕ ਦੂਜੇ ਦੇ ਨਾਲ ਅੱਜ ਦੇ ਦਿਨ ਇਕੱਠੇ ਹੋ ਕੇ ਇਹ ਤਿਉਹਾਰ ਨੂੰ ਮਨਾਉਂਦੇ ਨੇ ਮੈਂ ਵੀ ਪਿਛਲੇ डेढ़ महीने तो लगातार अपने पराआ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਿਆ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ ਜਿਹੜੇ ਹਰ ਇੱਕ ਦਾ ਇੱਕ ਹੱਕ ਹੁੰਦਾ ਹੈ ਬਾਪਾ ਜੀ ਭਾਜੀ ਭਾਜੀ ਹਾਂਜੀ ਹਾਂਜੀ ਲਿਓਗੇ ਜੀ